ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਅੱਜ ਦੇ ਆਪਾਂ ਸੂਟ ਲੈ ਕੇ ਆਏ ਜੀ, ਬਹੁਤ ਸੋਹਣੇ, ਸਾਰੇ ਕਸਟਮਰ ਦੀ ਡਿਮਾਂਡ ਤੇ ਆਪਾਂ ਸੂਟ ਲੈ ਕੇ ਆਏ। ਕਾਟਨ ਦੇ ਮੈਚਿੰਗ ਸੂਟ ਸੀ ਜਿਹੜੇ ਆਪਣੇ ਕੋਲੇ। ਇਹ ਆਪਾਂ ਇਹਦੀ ਪਿਕਸ ਪਾਈਆਂ ਸੀ ਤੇ ਤੁਹਾਡੇ ਨਾਲ ਆਪਾਂ ਕਿ ਸ਼ੇਅਰ ਕਰ ਦਈਏ ਵੀਡੀਓ। ਕੁਛ ਕੁ ਸੂਟ ਜਿਹੜੇ ਆਪਾਂ ਪਿਕਸ ਪਾ ਕੇ ਆਪਾਂ ਪਿਕਸ ਪਾਈ ਸੀ ਜਿਹੜੇ ਆਪਾਂ, ਉਹ ਆਪਾਂ ਸੂਟ ਸਾਰੇ ਆਪਾਂ ਨੂੰ ਸਾਰੇ ਕੋਰੀਅਰ ਕੀਤੇ ਹੋਏ ਆ, ਜਿਹੜੇ ਆਪਾਂ ਤੁਹਾਡੇ ਸਾਰੇ ਆਪਾਂ ਗਰੁੱਪ 'ਚ ਹੀ ਪਾਉਂਦੇ ਹਾਂ ਤੇ ਆਪਾਂ ਵੀਡੀਓ ਬਣਾਉਂਦੇ ਹਾਂ। ਤੇ ਉਹਨਾਂ 'ਚੋਂ ਜਿਹੜੇ ਆਪਣੇ ਸੂਟ ਕੁਛ ਬਚੇ ਹੋਏ ਸੂਟ ਸੀ ਤੇ ਇਹ ਵੀ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਤੀ। ਇਹਨਾਂ 'ਚੋਂ ਕੋਈ ਵੀ ਸੂਟ ਪਸੰਦ ਆਉਂਦਾ ਹੋਵੇ, ਮੈਚਿੰਗ ਸੂਟ, ਇਹ ਜੀ ਕੈਮਰਿਕ ਕਾਟਨ ਦੇ ਸੂਟ ਆਪਣੇ ਕੋਲ ਇਹ। ਤੇ ਇਹ ਤੁਹਾਨੂੰ ਜੇ ਇਹਨਾਂ 'ਚ ਕੋਈ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਕਰ ਸਕਦੇ ਹੋ, ਸਾਨੂੰ ਉੱਥੇ ਸੈਂਡ ਕਰ ਸਕਦੇ ਹੋ। ਜਿਵੇਂ ਆਹ ਸੂਟ ਬਹੁਤ ਸੋਹਣੇ, ਇਹਦੀ ਆਪਾਂ ਅਲੱਗ ਇਹਦੀ ਆਪਾਂ ਪਿਕਸਾਂ ਪਾਈਆਂ ਹੋਈਆਂ ਤੇ ਤੁਸੀਂ ਐਵੇਂ ਦੇ ਵੇਖੋ ਜੀ, ਬਹੁਤ ਸੋਹਣੇ ਪ੍ਰਿੰਟ ਆਏ ਹੋਏ ਆ ਵਾਲੇ। ਆਹ ਦੇਖੋ ਜੀ। ਤੇ ਇਹ ਆਪਾਂ ਨਾ ਸਾਰੀ ਆਪਾਂ ਅਲੱਗ ਵੀਡੀਓ ਬਣਾਈ ਸੀ ਤੇ ਕੁਛ ਕੁ ਆਪਾਂ ਨੇ ਆਫਲਾਈਨ ਆਨਲਾਈਨ ਜਿਹੜੇ ਆਪਣੇ ਬੁਟੀਕ ਤੇ ਆਏ ਹੋਈਆਂ ਸੀ ਭੈਣਾਂ, ਜਿਹੜੇ ਸੂਟ ਲੈ ਕੇ ਹੋਏ ਸੀ, ਸਾਰਾ ਖਲਾਰਾ ਪਿਆ ਹੋਇਆ ਸੀ। ਮੈਂ ਕਿਹਾ ਚੱਲ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦਾ, ਤੁਹਾਨੂੰ ਇਹਦੇ ਬਾਰੇ ਕੱਪੜੇ ਬਾਰੇ ਦੱਸਦਾ। ਤੇ ਕੱਪੜਾ ਤੁਹਾਨੂੰ ਇਹਦੇ 'ਚੋਂ ਜਿਹੜਾ ਸਟੱਫ ਆਪਾਂ ਤੁਹਾਨੂੰ ਨੇੜੇ ਤੋਂ ਦਿਖਾ ਦਈਏ। ਬਹੁਤ ਸੋਹਣਾ ਕਾਟਨ ਦਾ ਜੀ, ਇਹਦਾ ਕਲਰ ਫੇਡ ਨਹੀਂ ਹੋਊਗਾ। ਜਿਵੇਂ ਆਪਣੇ ਕੋਲ ਇੱਕ ਆਹ ਆਇਆ ਹੋਇਆ ਜੀ, ਇਹ ਜੀ ਆਲ ਓਵਰ ਸੂਟ ਹੈ ਜੀ। ਜਿਹੜੇ ਆਪਾਂ ਇਸ ਵੀਡੀਓ ਵਿੱਚ ਦਿਖਾ ਰਹੇ ਹਾਂ ਜੀ, ਆਲ ਓਵਰ ਸੂਟ ਹੋਣਗੇ ਜੀ। ਇਹ ਟੈਬੀ ਮਸਲੀਨ ਆ ਗਈ ਜੀ ਇਹ ਵਾਲੀ। ਇਹ ਆਲ ਓਵਰ ਸੂਟ ਹੋ ਮਿਲਣਗੇ ਜੀ। ਇਹ ਤੁਹਾਨੂੰ ਮਿਲਣਗੇ ਜੀ 550 ਦਾ ਸੂਟ ਜੀ, ਆਲ ਓਵਰ ਸੂਟ। ਮੈਚਿੰਗ ਵਗੈਰਾ ਤੁਸੀਂ ਲਗਾ ਸਕਦੇ ਆ, ਪਰ ਤੁਸੀਂ ਆਪਦੇ ਕੋਲੋਂ ਤੇ ਪਰ ਇਹ ਤੁਹਾਨੂੰ ਇਸੇ ਰੇਟ ਹੀ ਪਊਗਾ ਆਲ ਓਵਰ ਸੂਟ ਜੀ। ਪ੍ਰਿੰਟ ਬਹੁਤ ਸੋਹਣੇ ਜੀ ਇਹਨਾਂ ਦੇ ਪ੍ਰਿੰਟ, ਡਿਜੀਟਲ ਪ੍ਰਿੰਟ ਹੀ ਇਹਨਾਂ ਦੇ ਵੀ। ਤੇ ਇਹਦੀ ਮੈਂ ਅਲੱਗ ਤੋਂ ਮਤਲਬ ਪਿਕਸ ਦੀ ਵੀਡੀਓ ਪਾਈ ਹੋਈ ਆ। ਤੇ ਆਹ ਦੇਖੋ ਜੀ, ਇਹਦੇ ਪ੍ਰਿੰਟ ਬਹੁਤ ਸੋਹਣੇ, ਤੁਸੀਂ ਸਕਰੀਨਸ਼ਾਟ ਲੈ ਸਕਦੇ ਇਹਨਾਂ ਤੋਂ। ਇਹਦੇ ਤੁਹਾਨੂੰ ਜੀ ਸੈਂਪਲ ਦਿਖਾ ਦਿੰਦੇ ਹਾਂ ਆਪਾਂ ਕੁਛ ਕੁ ਸੂਟਾਂ ਦੇ, ਫਿਰ ਜ਼ਿਆਦਾ ਲੰਬੀ ਵੀਡੀਓ ਬਣ ਜੂਗੀ। ਤੇ ਆਪਾਂ ਤੁਹਾਨੂੰ ਟੈਬੀ ਵਾਲੇ ਵੀ, ਵਧੀਆ ਵਾਲੇ ਵੀ ਦਿਖਾਉਣੇ ਆ। ਤੇ ਆਹ ਦੇਖੋ ਜੀ, ਇਹਦਾ ਪ੍ਰਿੰਟ ਵੀ ਬਹੁਤ ਸੋਹਣਾ, ਇਹਦੀ ਤੁਸੀਂ ਸਕਰੀਨਸ਼ਾਟ ਲੈ ਲਓ ਜੀ। ਜਿਹੜੇ ਤੁਹਾਨੂੰ ਸੂਟ ਪਸੰਦ ਆਉਂਦੇ ਆ, ਕੱਲਾ ਕੱਲਾ ਸੂਟ ਜੀ, ਇਹਦੇ 'ਚ ਹੋਰ ਵੀ ਕਲਰ ਨਹੀਂ ਆਉਣੇ ਜੀ, ਕੱਲਾ ਕੱਲਾ ਸੂਟ ਦਾ ਪ੍ਰਿੰਟ ਮਿਲੂਗਾ। ਤੇ ਆਹ ਆਪਾਂ ਤੁਹਾਨੂੰ ਦਿਖਾਤੇ ਜੀ ਪਲੇਨ ਸੂਟ ਆ ਜੀ। ਇਹ ਪਲੇਨ ਹੈਗੇ ਮਸਲੀਨ ਕਾਟਨ ਦੇ ਸੂਟ ਹੈ ਜੀ ਇਹ ਵਾਲੇ। ਕਲਰ ਜਿਹੜੇ ਵੀ ਆਪਣੇ ਕੋਲੇ ਆ ਗਏ ਜੀ, ਬਹੁਤ ਸੋਹਣੇ ਕਲਰ ਆ ਗਏ ਆ। ਮੌਸ ਕਲਰ ਜਿਹਾ ਵੀ ਬਹੁਤ ਸੋਹਣਾ ਹੈ, ਬਹੁਤ ਜ਼ਿਆਦਾ ਸੋਹਣਾ। ਤੇ ਪੀਚ ਕਲਰ ਆ ਗਿਆ ਜੀ। ਇਹ ਆਪਾਂ ਤੁਹਾਨੂੰ ਅਸੀਂ ਇਹਦੇ ਸੈਂਪਲ ਦਿਖਾਏ ਹੋਏ ਆ, ਇਹਦੀ ਆਪਾਂ ਅਲੱਗ ਪਿਕਸ ਪਾਈ ਕੇ ਵੀਡੀਓ ਬਣਾਈ ਹੋਈ ਹੈ। ਇਹ ਤੁਹਾਨੂੰ ਇਹਦੇ ਨਾਲ ਵੀ ਆਪਾਂ ਤੁਹਾਨੂੰ ਕੱਪੜੇ ਦਾ ਦਿਖਾ ਦਿੰਦੇ ਕਿਵੇਂ ਦਾ ਕੱਪੜਾ ਹੈ। ਤੇ ਜਿਹੜਾ ਆਪਣੇ ਕੋਲ ਆਹ ਡਿਜੀਟਲ ਪ੍ਰਿੰਟ ਦੇ ਜੀ, ਆਪਣੇ ਕੋਲ ਟੈਬੀ ਮਸਲੀਨ ਦੇ ਸੂਟ ਆ ਗਏ ਜੀ। ਚੈੱਕ ਵਾਲੀ ਟੈਬੀ ਮਸਲੀਨ ਹੈ ਜੀ ਇਹ ਵਾਲਾ। ਤੇ ਤੁਹਾਨੂੰ ਇਹਦੇ 'ਚ ਆਪਾਂ ਪਿਕਸ ਵੀ ਪਾਈਆਂ ਹੋਈਆਂ ਸੀ ਤੇ ਤੁਹਾਨੂੰ ਆਪਾਂ ਇਹਦਾ ਕੱਪੜੇ ਦਾ ਵੀ ਦਿਖਾ ਦਿੰਦੇ ਹਾਂ ਜੀ, ਕੱਪੜਾ ਕਿਵੇਂ ਦਾ ਹੈਗਾ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਆ, ਦੇਖੋ ਜੀ। ਤੇ ਆਹ ਇਹਦੇ ਨਾਲ ਬਾਟਮ ਲੱਗੂਗੀ, ਗ੍ਰੀਨ ਕਲਰ ਦੀ ਬਾਟਮ ਲੱਗੂਗੀ ਤੇ ਬਹੁਤ ਸੋਹਣਾ ਪ੍ਰਿੰਟ ਹੈ, ਡਿਜੀਟਲ ਪ੍ਰਿੰਟ ਸੂਟ ਹੈ ਜੀ ਇਹ ਵਾਲਾ।
ਬਹੁਤ ਹੀ ਜ਼ਿਆਦਾ ਸੋਹਣਾ। ਤੇ ਇਹ ਆਪਣੇ ਕੋਲ ਇਹਦੀ ਤੁਸੀਂ ਬਾਟਮ ਕਿਸੇ ਦੀ ਮਰਜ਼ੀ ਲਾ ਲਓ, ਵੈਸੇ ਗ੍ਰੀਨ ਜ਼ਿਆਦਾ ਸੋਹਣੀ ਲੱਗ ਰਹੀ ਹੈ, ਆਪਾਂ ਗ੍ਰੀਨ ਹੀ ਲਾਈ ਹੈ। ਤੇ ਇਹਦੇ ਨਾਲ ਤੁਸੀਂ ਜਿਹੜਾ ਆਪਾਂ ਇੱਕ ਤੁਹਾਨੂੰ ਆਹ ਦਿਖਾ ਰਹੇ ਆਪਾਂ ਪ੍ਰਿੰਟ ਬਹੁਤ ਸੋਹਣਾ, ਇਹਦੇ 'ਚ ਤੁਸੀਂ ਜਿਵੇਂ ਬਲੂ ਕਲਰ ਦੀ ਵਿੱਚ ਬਾਟਮ ਲਾ ਸਕਦੇ, ਆਪਾਂ ਪੀਚ ਲਾਈ ਹੋਈ ਤੇ ਇਹਦੇ 'ਚ ਬਲੂ ਕਲਰ ਵੀ ਲਾਈ ਹੋਈ ਹੈ, ਤੁਸੀਂ ਉਹ ਵੀ ਲਾ ਸਕਦੇ ਆ। ਤੇ ਜਿਵੇਂ ਤੁਹਾਨੂੰ ਚੰਗਾ ਲੱਗੇ ਜੀ, ਤੁਸੀਂ ਸਾਡੇ ਆਪਣੇ ਜਿਹੜੀਆਂ ਪਿਕਸਾਂ ਲਾਈਆਂ ਹੋਈਆਂ ਤੇ ਤੁਸੀਂ ਐਵੇਂ ਵੀ ਸਕਰੀਨਸ਼ਾਟ ਲੈ ਸਕਦੇ ਹੋ। ਜਿਹੜੀ ਆਪਾਂ ਅਲੱਗ ਵੀਡੀਓ ਪਾਈ ਹੋਈ ਹੈ ਇਹਨਾਂ ਪਿਕਸਾਂ ਦੀ, ਤੁਸੀਂ ਉਹਨਾਂ 'ਚੋਂ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ ਜੀ, WhatsApp 'ਤੇ ਮੈਸੇਜ ਕਰ ਸਕਦੇ ਹੋ। ਤੇ ਆਹ ਦੇਖੋ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਇਹ ਵੀ। ਇਹ ਵੀ ਤੁਹਾਨੂੰ ਅਸੀਂ ਸੈਂਪਲ ਦਿਖਾ ਦਿੰਦੇ ਹਾਂ, ਜਿੰਨੇ ਕੁ ਤੁਹਾਨੂੰ ਇਹਦੇ 'ਚੋਂ ਪਸੰਦ ਆਉਂਦੇ ਤੁਸੀਂ ਇਹ 'ਚੋਂ ਸਕਰੀਨਸ਼ਾਟ ਲੈ ਸਕਦੇ ਹੋ। ਆਪਾਂ ਇਹਦੀ ਅਲੱਗ ਵੀਡੀਓ ਪਾਈ ਹੋਈ ਹੈ ਸਾਰੀਆਂ ਫੋਟੋਆਂ ਦੀ। ਤੇ ਆਹ ਦੇਖੋ, ਇਹਦੇ 'ਚ ਆਪਾਂ ਫਰੋਜੀ ਕਲਰ ਦੇ ਨਾਲ ਇਹਦੀ ਆਪਾਂ ਬੋਟਮ ਲਾ ਦਾਂਗੇ। ਆਹ ਬੋਟਮ ਲਾਤੀ ਫਰੋਜੀ ਕਲਰ ਦੀ ਤੇ ਇਹਦਾ ਪ੍ਰਿੰਟ ਦੇਖੋ, ਬਹੁਤ ਸੋਹਣਾ ਪ੍ਰਿੰਟ ਬਣਿਆ। ਥੋੜ੍ਹਾ ਜਿਹਾ ਨਾ ਇਹਦੇ 'ਚ ਵੀਡੀਓ ਦੇ ਵਿੱਚ ਚਾਨਣ ਜਿਹਾ ਪੈਣੇ ਕਰਕੇ ਨਾ, ਰੋਸ਼ਨੀ ਪੈਣੇ ਕਰਕੇ ਤੇ ਉਹ ਥੋੜ੍ਹੀ ਜਿਹੀ ਫੋਟੋ ਲਾਈਟ ਆਉਂਦੀ ਆ। ਤੇ ਆਹ ਦੇਖੋ, ਇਹ ਆਪਣੇ ਕੋਲ ਹੈਗਾ ਪੀਚ ਕਲਰ ਜੀ। ਜਿਹੜਾ ਆਪਾਂ ਇਹ ਡਿਜੀਟਲ ਪ੍ਰਿੰਟ ਦਾ ਦਿਖਾਏ ਹੋਏ ਆ ਸੂਟ ਤੁਹਾਨੂੰ ਜੀ, ਇਹ ਤਾਂ ਤੁਹਾਨੂੰ ਪੈਣਗੇ 700 ਦਾ ਸੂਟ ਪਊਗਾ ਜੀ। ਪਲੇਨ ਇਹਦੀ ਬੋਟਮ ਹੋਊਗੀ ਤੇ ਡਿਜੀਟਲ ਪ੍ਰਿੰਟ ਦੇ ਸੂਟ ਹੋਣਗੇ, ਇਹ 700 ਦੇ ਪੈਣਗੇ ਤੁਹਾਨੂੰ। ਤੇ ਜਿਹੜਾ ਤੁਸੀਂ ਲਓਗੇ ਆਪਣੇ ਕੋਲ, ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਸੀ ਵੀਡੀਓ ਦੇ ਵਿੱਚ, ਉਹ ਤੁਹਾਨੂੰ 550 ਦਾ ਪਊਗਾ ਜੀ। ਜੇ ਤੁਸੀਂ ਇਹ ਸੂਟ ਇਕੱਲਾ ਲੈਣਾ ਤਾਂ ਤੁਹਾਨੂੰ 700 ਦਾ ਪਊਗਾ। ਜੇ ਤੁਸੀਂ ਦੋ ਸੂਟ ਲੈਣੇ, ਤੁਹਾਨੂੰ 650 ਦੇ ਪੈਣਗੇ। ਇਹਨਾਂ 'ਚੋਂ ਡਿਜੀਟਲ ਪ੍ਰਿੰਟ ਵਾਲੇ ਸੂਟ ਲੈਣੇ, ਜੇ ਦੋ ਲੈਣੇ, ਚਾਰ ਲੈਣੇ, ਜਿੰਨੇ ਮਰਜ਼ੀ ਲੈਣੇ, ਇਕੱਲਾ ਲੈਣਾ ਸੂਟ ਤੁਹਾਨੂੰ ਤਾਂ ਤੁਹਾਨੂੰ 700 ਦਾ ਹੀ ਪਏਗਾ ਇਹ ਵਾਲਾ ਵੀ। ਤੁਸੀਂ ਕਿਸੇ ਵੀ ਸੂਟ ਦੇ ਜਿਹੜੇ ਆਪਾਂ ਉਹਦੀ ਪਿਕਸਾਂ ਦੀ ਵੀਡੀਓ ਬਣਾਈ ਹੋਈ ਹੈ, ਤੁਸੀਂ ਉੱਥੋਂ ਵੀਡੀਓ ਦੇ ਵਿੱਚ ਤੁਸੀਂ ਉਹਨਾਂ ਦੀ ਪਿੱਕਾਂ ਦੇ ਵਿੱਚ ਤੁਸੀਂ ਉਹ ਕਰ ਸਕਦੇ, ਸਕਰੀਨਸ਼ਾਟ ਲੈ ਸਕਦੇ ਆ। ਉਹਨੇ ਜਿਹੜੇ ਆਪਾਂ ਪਿਕਸ ਪਾਏ ਹੋਏ ਆ, ਫੋਟੋਆਂ ਪਾਈਆਂ ਹੋਈਆਂ, ਉਹਨਾਂ 'ਚੋਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp 'ਤੇ ਸੈਂਡ ਕਰ ਸਕਦੇ ਆ ਜੀ। ਤੇ ਇਹਦਾ ਰੇਟ ਤੁਹਾਨੂੰ ਇਵੇਂ ਪਊਗਾ, ਜੇ ਤੁਸੀਂ ਇਕੱਲਾ ਸੂਟ ਲੈਣਾ 700 ਦਾ ਪਊ, ਜੇ ਦੋ ਸੂਟ ਲੈਣੇ ਸੂਟ ਤੁਹਾਨੂੰ 650 ਦਾ ਬਣਨਗੇ। ਆਹ ਆਪਣੇ ਕੋਲੇ ਵਿਸਕੋਸ ਔਰਗੰਜਾ ਹੈਗਾ ਜੀ। ਇਹ ਕਲਰ ਤੁਸੀਂ ਪਹਿਲਾਂ ਸੂਟ ਵੇਖੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਹੈ। ਆਪਣੇ ਕੋਲੇ ਕਰੀਮ ਕਲਰ ਦਾ ਸੂਟ ਹੈ, ਵਾਈਟ ਜਿਹਾ, ਤੇ ਆਹ ਹੈ ਮਹਿੰਦੀ ਕਲਰ। ਇਹ ਵਿਸਕੋਸ ਔਰਗੰਜਾ ਹੈ ਤੇ ਬਹੁਤ ਸੋਹਣਾ ਕੱਪੜਾ ਹੈ ਤੇ ਆਪਣੇ ਕੋਲ ਇਹਦੇ 'ਚ ਵਰਕ 'ਚ ਵੀ ਬਹੁਤ ਸੋਹਣਾ ਬਣੂਗਾ। ਤੁਹਾਨੂੰ ਇਹਦੇ ਵਰਕ ਕੀਤੇ ਵੀ ਦਿਖਾਵਾਂਗੇ ਸੂਟ, ਅਲੱਗ ਵੀਡੀਓ ਬਣਾਵਾਂਗੇ ਇਹਦੀ। ਤੇ ਇਹਦੇ 'ਚ ਤੁਸੀਂ ਸਕਰੀਨਸ਼ਾਟ ਇਹਦੇ ਤੋਂ ਵੀ ਲੈ ਸਕਦੇ ਆ। ਆਪਾਂ ਇਹਦੀਆਂ ਪਿਕਸਾਂ ਵੀ ਪਾਈਆਂ ਹੋਈਆਂ ਤੇ ਤੁਸੀਂ ਵੇਖੋ ਇਹਦਾ ਕੱਪੜਾ ਜੀ, ਬਹੁਤ ਜ਼ਿਆਦਾ ਸੋਹਣਾ ਕੱਪੜਾ ਜੀ। ਤੇ ਇਹਦੇ ਜਿਵੇਂ ਹੁਣ ਤੁਸੀਂ ਗਰਮੀਆਂ ਦੇ ਵਿੱਚ ਆਪਾਂ ਨੂੰ ਪਤਾ ਹੁੰਦਾ ਵੀ ਕਿਹੜਾ ਹਨਾ ਸਟੱਫ ਦੇ ਵਿੱਚ ਵੀ ਕਿਹੜਾ ਸੂਟ ਬਣਾਈਏ, ਇਹ ਤੁਸੀਂ ਵਿਸਕੋਸ ਔਰਗੰਜਾ ਬਣਾਓ। ਆਹ ਦੇਖੋ ਕੱਪੜਾ ਵਿਸਕੋਸ ਔਰਗੰਜਾ ਤੇ ਏਕੇ ਟੈਕਸ ਦੇ ਸੂਟ ਹੈ ਜੀ। ਤੇ ਇਹਦੇ 'ਚ ਤੁਸੀਂ ਕੋਈ ਵੀ ਕਲਰ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ, ਕਿਸੇ ਵੀ ਸੂਟ 'ਤੇ ਵਰਕ ਕਰਵਾ ਸਕਦੇ ਹੋ। ਬਹੁਤ ਫਿਨਿਸ਼ਿੰਗ ਦੇ ਨਾਲ ਵਰਕ ਹੋਊਗਾ ਇਹਦੇ 'ਚ ਤੇ ਕੋਈ ਵਧੀਆ ਵਰਕ ਹੋਊਗਾ ਜੀ। ਤੇ ਇਹਦੇ 'ਚ ਤੁਸੀਂ ਕਲਰ ਵੇਖ ਲਓ ਜੀ, ਥੋੜ੍ਹੇ ਜਿਹੇ ਨਾ ਵੀਡੀਓ 'ਚ ਲਾਈਟ ਕਲਰ ਆ ਰਿਹਾ। ਆਹ ਹੈਗਾ ਜਿਵੇਂ ਬਿਸਕੁਟੀ ਜਿਹਾ ਕਲਰ ਨਹੀਂ ਹੁੰਦਾ, ਦਾਖੀ ਜਿਹਾ, ਦਾਖੀ ਕਲਰ ਜਿਹਾ ਆ ਗਿਆ ਜੀ। ਇਹ ਵਾਲਾ ਪੀਚ ਜਿਹੜਾ ਟ੍ਰੈਂਡ ਦੇ ਵਿੱਚ ਚੱਲ ਰਿਹਾ ਹੁਣ, ਪੀਚ ਕਲਰ ਟ੍ਰੈਂਡ 'ਚ ਚੱਲ ਰਿਹਾ ਨਾ, ਇਹ ਉਹ ਕਲਰ ਆ ਗਿਆ ਜੀ। ਤੋਂ ਪਹਿਲਾਂ ਵਾਲਾ ਬਰਾਊਨ ਜਿਹਾ ਸੀ। ਤੇ ਆਹ ਦੇਖੋ, ਇੱਕ ਇਹ ਕਲਰ ਆ ਗਿਆ, ਇਹ ਵੀ ਪੀਚ ਕਲਰ ਆ ਗਿਆ, ਥੋੜ੍ਹਾ ਜਿਹਾ ਮਹਿਰੂਨ ਦੇ ਵਿੱਚ ਪੀਚ ਹੈ। ਇਹ ਕਲਰ ਟ੍ਰੈਂਡ ਵਾਲੇ ਕਲਰ ਹੀ ਆ ਗਏ ਜੀ। ਇੱਕ ਮਹਿੰਦੀ ਕਲਰ ਆ ਦਿਖਾਉਂਦੇ ਤੁਹਾਨੂੰ। ਤੇ ਆਪਣੇ ਕੋਲੇ ਜਿਹੜੇ ਆ ਕੇ ਮਹਿੰਦੀ ਕਲਰ ਜੀ, ਸਾਰੇ ਬਹੁਤ ਸੋਹਣੇ ਵਿਸਕੋਸ ਔਰਗੈਂਜਾ ਦੇ ਵਿੱਚ ਸੂਟ ਲੈਣੇ ਆ ਤੁਸੀਂ, ਬਹੁਤ ਸੋਹਣੇ। ਤੇ ਜਿਹੜੇ ਆਪਣੇ ਕੋਲੇ ਆਪਾਂ ਪਲੇਨ ਸੂਟਾਂ ਦੇ ਸਟੱਫ ਦਿਖਾਇਆ ਸੀ ਤੁਹਾਨੂੰ, ਤੇ ਹੁਣ ਆਪਾਂ ਦਿਖਾਉਂਦੇ ਪ੍ਰਿੰਟ ਵਾਲੇ ਸੂਟਾਂ ਦਾ ਜੀ। ਪ੍ਰਿੰਟ ਵਾਲੇ ਸੂਟ ਦੇਖੋ ਜੀ, ਇੱਕ ਟੈਕਸ ਦੇ ਸੂਟ ਹੈ ਜੀ, ਬਹੁਤ ਸੋਹਣੇ ਸੂਟ ਹੈ ਪ੍ਰਿੰਟ ਵਾਲੇ। ਇਹਨਾਂ ਨਾਲ ਪਲੇਨ ਸੈਲਫ ਪ੍ਰਿੰਟ ਦੀ ਬਾਟਮ ਹੋਊਗੀ। ਤੇ ਇਹ ਕਲਰ ਤੁਸੀਂ ਦੇਖ ਸਕਦੇ ਹੋ, ਸਾਰੇ ਸੂਟ ਹੀ ਬਹੁਤ ਸੋਹਣੇ, ਸੈਲਫ ਪ੍ਰਿੰਟ ਦੇ ਨਾਲ ਹੀ ਸੈਲਫ ਪ੍ਰਿੰਟ ਦੀ ਸ਼ਰਟ ਹੋਊਗੀ, ਜਿਵੇਂ ਸੈਲਫ ਪ੍ਰਿੰਟ ਦੀ ਬਾਟਮ ਹੋ ਗਈ ਤੇ ਨਾਲ ਫਲਾਵਰਾਂ ਵਾਲੀ ਸ਼ਰਟ ਹੈ ਜੀ। ਆਹ ਦੇਖੋ, ਨਾਲ ਦਾ ਵੀ ਹਲਕਾ ਜਿਹਾ ਪ੍ਰਿੰਟ ਹੋਇਆ ਵੀ ਬਾਟਮ ਤੇ। ਤੇ ਇਹ ਕਲਰ ਵੀ ਬਹੁਤ ਸੋਹਣੇ ਹੈ ਜੀ। ਦੇਖੋ, ਇਹ ਕਲਰਾਂ ਤੋਂ ਵੀ ਸਕਰੀਨਸ਼ਾਟ ਲੈ ਸਕਦੇ ਹਾਂ ਜੀ, ਜਿਹੜੇ ਆਪਾਂ ਤੁਹਾਡੇ ਕੋਲ ਇਹ ਵੀ ਸ਼ੇਅਰ ਕਰਤੇ। ਸੈਲਫ ਪ੍ਰਿੰਟ ਦੀ ਬਾਟਮ ਹੋਊਗੀ ਤੇ ਸ਼ਰਟ ਹੋਊਗੀ। ਤੇ ਐਵੇਂ ਦੇ ਕਲਰ ਸਾਡੇ ਜੀ, ਤੁਸੀਂ ਜੇ ਭੈਣਾਂ ਨੇ ਕਿਸੇ ਨੇ ਚੈਨਲ ਨੂੰ ਹਜੇ ਤੱਕ ਵੀ ਨਵੇਂ ਆ ਜੀ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਅੱਗੇ ਵਾਲੀਆਂ ਆਪਣੇ ਵੀਡੀਓ ਤੁਹਾਡੇ ਕੋਲ ਤੱਕ ਪਹੁੰਚਦੇ ਨੋਟੀਫਿਕੇਸ਼ਨ ਮਿਲਦੀ ਰਹੂ। ਐਵੇਂ ਦੇ ਸੂਟ ਜੀ ਬਹੁਤ ਸੋਹਣੇ, ਜਿਹੜੀ ਮੈਂ ਅੱਜ ਵੀਡੀਓ ਪਾਈਆਂ ਤੁਹਾਡੇ ਕੋਲ, ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਜੀ। ਇਹ ਵੀਡੀਓ ਆਪਾਂ ਨਾ ਸੂਟ ਜਿਹੜੇ ਆਪਾਂ ਲਾਏ ਸੀ, ਕੋਰੀਅਰ ਕੀਤੇ ਸੀ, ਸਾਰੇ ਬਚੇ ਖੁਚੇ ਸੂਟ ਜੀ, ਕੁਛ ਕੁਛ ਆਪਣੇ ਕੋਲੇ ਨਵਾਂ ਸਟੱਫ ਆਇਆ ਹੋਇਆ ਸੀ ਤੇ ਮੈਂ ਤੁਹਾਡੇ ਨਾਲ ਸਾਰਾ ਸ਼ੇਅਰ ਤੁਹਾਡੇ ਨਾਲ ਸ਼ੇਅਰ ਕਰਤਾ। ਜਿਹੜੇ ਮੇਰੇ ਕੋਲ ਵੀਡੀਓ ਬਣਾਉਣ ਦਾ ਟਾਈਮ ਨਹੀਂ ਹੁੰਦਾ, ਜਿਹੜੇ ਪਿਕਸ ਪਾਉਂਦੇ ਬਸ ਮੈਂ ਜਦੋਂ ਟਾਈਮ ਚੋਂ ਟਾਈਮ ਕੱਢ ਕੇ ਪਾ ਦਿੰਦੇ ਹੁੰਦੇ ਜੀ ਅਸੀਂ। ਤੇ ਜਿਹੜਾ ਆਪਣੇ ਕੋਲੇ ਅੱਜ ਆਫਲਾਈਨ ਵੀ ਕਸਟਮਰ ਬਹੁਤ ਜ਼ਿਆਦਾ ਆਏ ਸੀ ਤੇ ਕੁਛ ਔਨਲਾਈਨ ਆਏ ਸੀ, ਜ਼ਿਆਦਾ ਖਿਲਾਰਾ ਪਿਆ ਹੋਇਆ।